ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜਿਹੜਾ ਮੋਦੀ ਜੀ ਨੇ, ਮੋਦੀ ਜੀ ਨਾਲੋਂ ਵੀ ਆਰਐਸਐਸ ਤੇ ਬੀਜੇਪੀ ਨੇ ਹਿੰਦੂ, ਮੁਸਲਮਾਨ, ਸਿੱਖ 'ਚ ਡਿਵਾਈਡ ਕਰਿਆ। ਇਸ ਗੱਲ ਦੇ ਵਿੱਚ ਦੁਨੀਆ ਭਰ ਦੇ ਵਿੱਚ ਆਪਣੀ ਸਥਿਤੀ ਕੀ ਹੋ ਗਈ? ਮੋਦੀ ਜੀ ਨੇ ਇੰਨਾ Hindutva ਦੀ ਗੱਲ ਚਲਾਈ ਹੈ ਤੇ ਜੇ ਕਿਸੇ ਹੋਰ ਦੇਸ਼ 'ਚ ਹਿੰਦੂ ਮੁਸਲਮਾਨ ਦੀ ਗੱਲ ਚੱਲਦੀ ਹੈ, ਹਿੰਦੂਆਂ ਤੇ ਅੱਤਿਆਚਾਰ ਹੁੰਦਾ ਹੈ, ਤਾਂ ਉਹ ਗੱਲ ਨੂੰ ਵੀ ਹਾਈਲਾਈਟ ਕਰਿਆ ਜਾਂਦਾ ਹੈ, ਜਿਹਦੇ ਕਰਕੇ ਬੰਗਲਾਦੇਸ਼, ਸ਼੍ਰੀਲੰਕਾ, ਪਾਕਿਸਤਾਨ ਔਰ ਨੇਬਰਿੰਗ ਆਪਣੇ ਜਿਹੜੇ ਦੇਸ਼ ਨੇ, ਉਹਨਾਂ ਦੇ ਵਿੱਚ ਤਾਂ ਜਿਹੜਾ ਕੁਛ ਹੋਣਾ ਸੀ ਹੋਣਾ ਸੀਗਾ। ਜਿਹੜੇ ਦੂਰ ਦੁਰਾਡੇ ਨੇ, ਜਿਵੇਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਜਿਹੜੇ ਸੈਵਨ ਆਈਜ਼ ਨੇ, ਉਹਨਾਂ ਦੇ ਵਿੱਚ ਜਿਹੜੇ ਆਪਣੇ ਬੰਦੇ, ਕਿਉਂਕਿ ਹਿੰਦੂ ਮੁਸਲਮਾਨ, ਹਿੰਦੂ ਸਿੱਖ ਇੰਨੀ ਗੱਲ ਚੱਲਦੀ ਹੈ, ਉੱਥੇ ਖਾਲਿਸਤਾਨ ਦੇ ਝੰਡੇ ਲਹਿਰਾਏ ਜਾਂਦੇ ਨੇ ਤੇ Hindutva ਵਾਲੇ ਹਿੰਦੂਆਂ ਦੇ ਕਹਿ ਲਓ ਝੰਡੇ ਲਹਿਰਾਉਂਦੇ ਨੇ ਤੇ ਹਿੰਦੂਆਂ ਦੇ ਨਾਅਰੇ ਲਾਉਂਦੇ ਨੇ। ਇਸ ਗੱਲ ਨਾਲ ਉੱਥੇ ਦੀ ਜਿਹੜੀ ਸਰਕਾਰ ਹੈ, ਉਹਨਾਂ ਤੇ ਆਪਣਾ ਹਿੰਦੁਸਤਾਨੀਆਂ ਦਾ ਇੰਪ੍ਰੈਸ਼ਨ ਮਾੜਾ ਪੈ ਰਿਹਾ ਤੇ ਉਹਨਾਂ ਨੂੰ ਐਂ ਲੱਗਦਾ ਹੈ ਵੀ ਇਹ ਦੂਜੇ ਮੁਲਕ 'ਚ ਆ ਕੇ ਮਾਹੌਲ ਖਰਾਬ ਕਰ ਰਹੇ ਨੇ। ਇੱਥੇ ਤਾਂ ਇਹਨਾਂ ਦਾ ਫਾਇਦਾ ਵੋਟਾਂ 'ਚ ਹੋ ਰਿਹਾ, ਪਰ ਹਿੰਦੁਸਤਾਨ ਨੂੰ ਪੂਰੇ ਵਿਸ਼ਵ ਤੋਂ ਇੱਕ ਮਾੜੀ ਨਿਗਾਹ ਨਾਲ ਦੇਖਣ ਲੱਗ ਗਏ ਲੋਕ ਬਾਹਰ ਦੇ। ਉਸ ਕਰਕੇ ਆਪਣੇ ਵੀਜ਼ੇ ਹੋਰ ਸਾਰਾ ਕੁਛ ਇਹ ਕੈਂਸਲ ਕਰਨ ਲੱਗ ਗਏ। ਆਪਣੇ ਜਿਹੜੇ ਵਾਪਸ ਡਿਪੋਰਟ ਕਰ ਰਹੇ ਨੇ ਬੰਦਿਆਂ ਨੂੰ, ਉਸ ਦੇ ਪਿੱਛੇ ਇਹ ਰੀਜ਼ਨ ਹੈ। ਇਹ ਕਹਿੰਦੇ ਇੰਨੇ ਜ਼ਿਆਦਾ ਰਿਲੀਜੀਅਸ ਮਾਈਂਡਡ ਨੇ, ਸਟੱਬਰਨ ਨੇ, ਵੀ ਇਹਨਾਂ ਨੂੰ ਇੱਕ ਦੇਸ਼ ਦੇ ਵਿੱਚ ਸੈਕੂਲਰਲੀ ਰੱਖਣਾ ਬਹੁਤ ਔਖਾ ਹੈ, ਜਿਸ ਕਰਕੇ ਉਹ ਬਹਾਨਾ ਹੀ ਲੱਭਦੇ ਨੇ ਡਿਪੋਰਟ ਕਰਨ ਦਾ। ਤੇ ਜੇ ਆਰਐਸਐਸ ਤੇ ਬੀਜੇਪੀ ਨੂੰ ਅਜੇ ਵੀ ਨਹੀਂ ਇਹਨਾਂ ਨੂੰ ਸੁਰਤ ਆਈ, ਤਾਂ ਇਹ ਬਹੁਤ ਦੂਰ ਤੱਕ ਆਪਣੇ ਦੇਸ਼ ਨੂੰ ਖਰਾਬ ਕਰੂ, ਜਿਹੜਾ ਇਹਨਾਂ ਨੇ ਇਹ Hindutva ਦੀ ਗੱਲ ਚਲਾਈ ਹੋਈ ਹੈ। ਤੇ ਇਸ ਬਾਰੇ ਸੋਚੋ, ਇਹਦੇ 'ਚ ਹਿੰਦੂਆਂ ਦਾ ਵੀ ਨੁਕਸਾਨ ਹੈ। ਹਿੰਦੂ ਵੀ ਡਿਪੋਰਟ ਹੋ ਰਹੇ ਨੇ, ਇਕੱਲਾ ਕੋਈ ਇੱਕ ਜਾਤੀ ਨੂੰ ਕਿਸੇ ਨੂੰ ਨਹੀਂ ਕਰ ਰਹੇ, ਉਹ ਪੂਰੇ ਹਿੰਦੁਸਤਾਨ ਨੂੰ ਇੱਕ ਗਰੁੱਪ ਵਾਂਗੂ ਦੇਖਦੇ ਨੇ। ਜੇ ਆਪਣੇ ਤੇ ਕੋਈ ਉੱਧਰੋਂ ਡਿਪੋਰਟ ਹੋ ਰਿਹਾ ਤੇ ਆਪਣੇ ਤੇ ਮੋਹਰ ਲੱਗ ਰਹੀ ਹੈ ਵਾਇਲੈਂਸ ਦੀ, ਉਹ ਇਹ ਗੱਲਾਂ ਕਰਕੇ ਲੱਗਦੀ ਹੈ, ਜਿਹਦੇ ਕਰਕੇ ਸਾਰੇ ਹਿੰਦੁਸਤਾਨੀ ਬਦਨਾਮ ਹੋ ਰਹੇ ਨੇ ਪੂਰੇ ਵਰਲਡ ਦੇ ਵਿੱਚ। ਤੇ ਇਸ ਇਮੇਜ ਨੂੰ ਸੁਧਾਰਨ ਲਈ ਜੇ ਸਰਕਾਰਾਂ ਕੁਛ ਨਹੀਂ ਕਰਦੀਆਂ ਤਾਂ ਆਪਾਂ ਨੂੰ ਸੋਚਣਾ ਚਾਹੀਦਾ, ਜਿਹੜੇ ਕੋਈ ਝੰਡੇ ਚੱਕ ਕੇ ਆਏ ਅੱਗੇ ਜਾਂਦੇ ਨੇ, ਆਪਣੇ ਭਰਾ ਨੇ, ਆਪਣੇ ਕੋਈ ਉਹਦੇ ਵਿੱਚ ਰਿਸ਼ਤੇਦਾਰ ਨੇ, ਉਹਨਾਂ ਨੂੰ ਗਾਈਡ ਕਰੋ ਤੇ ਉਹਨਾਂ ਨੂੰ ਇਸ ਗੱਲਾਂ ਤੋਂ ਰੋਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।